ਜਾਂ ਇੰਨੇ ਇੰਨੇ ਟਿੰਡੇ ਛੱਡੇ ਪਏ ਆ, ਭੋਰਾ ਨਹੀਂ ਚੁਗਿਆ ਚੁ ਦਿਹਾੜਨਾਂ ਨੇ ਨਰਮਾ, ਸਾਰਾ ਨਰਮਾ ਛਟੀਆਂ 'ਚ ਹੀ ਪਿਆ। ਕੀ ਕਰਾਂਗੇ? ਦਿਹਾੜੀ ਦੇ ਕੇ ਕੱਲੀਆਂ ਸੀਗੀਆਂ, ਜੇ ਹੁਣ ਆਈਆਂ ਹੁੰਦੀਆਂ ਨਾਲ ਆਹ ਟਿੰਡੇ ਤੇ ਇੰਨਾ ਤਾਂ ਨਾ ਨਰਮਾ ਖਰਾਬ ਹੁੰਦਾ। ਕਿਹੜੇ ਲੋਟ ਨਰਮਾ ਖਰਾਬ ਹੋ ਗਿਆ? ਜਿਹੜਾ ਸੀਗਾ ਪੰਜ ਚਾਰ ਮਣ ਨਰਮਾ ਕਿੱਲੇ ਦਾ, ਉਹ ਖਰਾਬ ਕਰਤਾ ਇਹਨਾਂ ਨੇ। ਲੈ ਆਹ ਅਗਰੀ ਦਾ ਨਰਮਾ ਪਿਆ ਹੈਗਾ ਚੁੱਕਣ ਵਾਲਾ। ਆਹ ਦੇਖੋ ਭਾਈ ਦਿਹਾੜਨਾਂ ਦੇ ਕੰਮ, ਇੱਕ ਫੁੱਟ ਨਹੀਂ ਚੱਜ ਦਾ ਫੜਿਆ ਇੱਕ ਵੀ, ਸਾਰੇ ਆ ਪਿਆ। ਬਾਕੀ ਸਿਰੇ ਜਿਹੜਾ ਨਰਮਾ ਸੀ, ਆਹ ਦੇਖੋ ਐਂ ਕਾਣਾ ਹੋ ਗਿਆ, ਆਹ ਕਾਣਾ ਹੋਇਆ ਪਿਆ। ਇੱਕ ਫੁੱਟ ਨੇ, ਦੋ ਫੁੱਟੀਆਂ ਚੱਜ ਦੀਆਂ, ਚਾਰ ਕਾਣੀਆਂ। ਕਿਸੇ ਕੰਮ ਦਾ ਨਰਮਾ ਨਹੀਂ। ਕੀ ਕਰਾਂਗੇ? ਗਰੀਬੀ ਨੇ ਮਾਰੇ ਪਏ ਆ। ਹੁਣ ਕਿੱਧਰ ਜਾਈਏ, ਕੀ ਕਰੀਏ, ਕਿੱਥੋਂ ਖਾਵਾਂਗੇ? ਜ਼ਿਮੀਂਦਾਰ ਦੇ ਪੱਲੇ ਤਾਂ ਕੁਛ ਨਹੀਂ ਹੈਗਾ, ਜ਼ਿਮੀਂਦਾਰ ਦੇ ਪੱਲੇ ਤਾਂ ਕੱਖ ਵੀ ਨਹੀਂ। ਅਗਲਾ ਕਹਿੰਦਾ ਜ਼ਮੀਨਾਂ ਜ਼ਿਮੀਂਦਾਰ ਕੋਲੇ, ਜ਼ਮੀਨਾਂ ਚੋਂ ਕੀ ਨਿਕਲਦਾ? ਕੁਛ ਨਹੀਂ ਨਿਕਲਦਾ। ਆਹ ਸਾਰਾ ਨਰਮਾ ਕਾਣਾ ਹੋਇਆ ਪਿਆ, ਆਹ ਦੇਖ ਲਓ, ਦਿਖਾ ਦਿਓ ਕਿਹਨੂੰ, ਮੋਦੀ ਨੂੰ ਦਿਖਾ ਦਿਓ ਜਾਂ ਭਗਵੰਤ ਮਾਨ ਨੂੰ ਦਿਖਾ ਦਿਓ। ਨਰਮੇ ਹੋਏ ਆ, ਸਾਰਾ ਨਰਮਾ ਖਰਾਬ ਹੋ ਗਿਆ। ਇੱਕ ਫੁੱਟ ਨਹੀਂ ਚੱਜ ਦਾ, ਇੱਕ ਫੁੱਟੀ ਨਹੀਂ ਚੱਜ ਦੀ ਨਿਕਲਦੀ। ਆਹ ਦੇਖ ਲਓ ਭਾਈ ਜ਼ਿਮੀਂਦਾਰ ਦੀ ਫਸਲ। ਜ਼ਿਮੀਂਦਾਰ ਬੁੜੀਆਂ ਆਪ ਤਾਂ ਕੰਮ ਨਹੀਂ ਕਰਦੀਆਂ, ਦਿਹਾੜਨਾਂ ਨੂੰ ਭੇਜ ਦਿੰਦੀਆਂ। ਦਿਹਾੜਨਾਂ ਮੋਟਾ ਮੋਟਾ ਚੁੱਕ ਕੇ ਲੈ ਗਈਆਂ, ਕਾਣਾ ਮੀਣਾ ਇੱਥੇ ਹੀ ਛੱਡ ਗਈਆਂ। ਇੱਕ ਫੁੱਟ ਵੀ ਨਹੀਂ ਇਹਨਾਂ ਨੇ ਤਾਂ ਫੜਿਆ ਚੱਜ ਨਾਲ। ਸਾਰਾ ਨਰਮਾ ਛਟੀਆਂ 'ਚ ਪਿਆ, ਕਾਣਾ ਮਕਾਣਾ ਹੋਇਆ। ਕੀ ਕਰਿਆ ਜਾਵੇ ਹੁਣ? ਉਹ ਦੱਸ ਹੁਣ ਇੱਥੇ ਹੁਣ ਮੈਥੋਂ ਇੰਨਾ ਨਰਮਾ ਕਿਉਂ ਕਾਣਾ ਚੁੱਕੀਦਾ? ਆਪ ਤਾਂ ਬੁੜੀਆਂ ਹੱਥ ਨਹੀਂ ਲਾਉਂਦੀਆਂ ਘਰੇ, ਸਰਦਾਰਨੀਆਂ ਬਣੀਆਂ ਬੈਠੀਆਂ ਘਰੇ ਬੈਠੀਆਂ, ਚੰਗਾ ਖਾਣ ਨੂੰ ਭਾਲਦੀਆਂ, ਚੰਗੀਆਂ ਮੋਬਾਈਲਾਂ ਹੋਣ, ਚੰਗੇ ਸੂਟ ਹੋਣ। ਕੰਮ ਕੋਈ ਨਹੀਂ ਹੈਗਾ ਖੇਤ 'ਚ ਤਾਂ। ਆਹ ਨਰਮੇ ਦੇ ਟਿੰਡੇ ਪਏ ਆ, ਇਹੀ ਚੱਕ ਕੇ ਲੈ ਜਾਣੀ ਆ। ਵਧੀਆ ਦੋ ਤਿੰਨ ਸੇਰ ਨਰਮਾ ਹੋਊਗਾ ਤੇ ਪੰਜਾਹ ਰੁਪਈਆਂ ਦਾ ਹੋ ਜੂ, ਮੈਨੂੰ ਤਾਂ ਮੌਜ ਲੱਗ ਜੂ। ਚੱਕ ਕੇ ਲੈ ਜਾਣੀ ਆ। ਇੱਥੇ ਕੌਣ ਹੈਗਾ ਦੇਖਦਾ? ਕੋਈ ਨਹੀਂ ਦੇਖਦਾ। ਚੱਕ ਕੇ ਲੈ ਜਾ, ਚੱਕ ਕੇ ਭੱਜ ਚੱਲ ਮਾਇਆ। ਨਰਮਾ ਮੁੱਕਦਾ ਨਹੀਂ ਇੰਨਾ ਤਾਂ ਮੈਨੂੰ। ਉੱਡ ਚੱਲ, ਕੋਈ ਨਹੀਂ ਦੇਖਦਾ ਇੱਥੇ, ਭੱਜ ਚੱਲ ਚੱਕ ਕੇ ਨਰਮਾ। ਇਹ ਮੇਰੇ ਕੋਲ ਖੜਾ ਵੀ ਨਹੀਂ ਹੋਇਆ ਜਾਂਦਾ, ਕੋਈ ਆ ਵੀ ਨਾ ਜਾਵੇ, ਕੋਈ ਦੇਖਦਾ ਵੀ ਨਾ ਹੋਵੇ। ਕੌਣ ਦੇਖਦਾ ਇੱਥੇ? ਕੌਣ ਆਉਂਦਾ ਖੇਤ 'ਚ? ਕੋਈ ਨਹੀਂ ਆਉਂਦਾ। ਭੱਜ ਚੱਲ ਚੱਕ ਕੇ ਨਰਮਾ ਉਹਦਾ, ਇੱਥੇ ਕਿਹਨੇ ਆਉਣਾ? ਉੱਡ ਚੱਲ, ਕੋਈ ਨਹੀਂ ਆਉਂਦਾ। ਭੱਜ ਲੈ ਮਾਇਆ ਚੱਕ ਕੇ ਨਰਮੇ ਦੀ ਰੇਹੜੀ। ਇੱਥੇ ਚੱਲ, ਉੱਡ ਲਾ।
ਚੱਲ ਐਂ ਕਰਦੀ ਆ, ਇੱਥੇ ਲੁਕੋ ਦੇਣੀ ਆ, ਨਹੀਂ ਤਾਂ ਮਗਰ ਵੀ ਨਾ ਆ ਜੇ ਕੋਈ। ਭੱਜ ਜਾ, ਉੱਡ ਚੱਲ। ਮੈਨੂੰ ਲੱਗਦਾ ਉਹਨਾਂ ਦਾ ਬੁੜਾ ਆਉਂਦਾ। ਭੱਜ ਚੱਲ Maya, ਬੁੜਾ ਆ ਗਿਆ ਉਹਨਾਂ ਦਾ। ਉੱਡ ਲੈ, ਉੱਡ ਲੈ, ਉੱਡ ਲੈ, ਉੱਡਿਆ ਵੀ ਨਹੀਂ ਜਾਂਦਾ ਮੈਥੋਂ ਤਾਂ। ਓਹੋ।